ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਨਿਊਡਲ ਬਣਾਉਣ ਦਾ ਤਰੀਕਾ ਸ਼ੇਅਰ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਵੀ ਘਰੇ ਹੀ ਨਿਊਡਲ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਘਰੇ ਨਿਊਡਲ ਬਹੁਤ ਹੀ ਵਧੀਆ ਤੇ ਟੇਸਟੀ ਬਣਦੇ ਆ। ਚਲੋ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਪਲੇਨ ਨਿਊਡਲ ਲਏ ਨੇ। ਇੱਕ ਮੈਂ ਇੱਥੇ ਛੋਟਾ ਗੋਭੀ ਦਾ ਫੁੱਲ ਲਿਆ ਆ, ਬੰਦ ਗੋਭੀ, ਇੱਕ ਪਿਆਜ਼ ਲਿਆ ਆ, ਇੱਕ ਆਪਾਂ ਨੇ ਇੱਥੇ ਸ਼ਿਮਲਾ ਮਿਰਚ ਲਈ ਆ। ਤੁਹਾਨੂੰ ਜੋ ਵੀ ਵੈਜੀਟੇਬਲ ਪਸੰਦ ਆ, ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਹੋਰ ਵੀ। ਹੁਣ ਆਪਾਂ ਇੱਥੇ ਇੱਕ ਪੈਨ ਲਵਾਂਗੇ, ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। 1.5 ਲੀਟਰ ਆਪਾਂ ਨੇ ਇੱਥੇ ਪਾਣੀ ਦਾ ਪਾਇਆ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਤੇ 2-3 ਚਮਚ ਹੀ ਆਪਾਂ ਰਿਫਾਈਨਡ ਆਇਲ ਦੇ ਪਾਵਾਂਗੇ ਇਹਦੇ ਵਿੱਚ। ਪਾਣੀ ਨੂੰ ਆਪਾਂ ਬੋਇਲ ਹੋਣ ਲਈ ਰੱਖ ਦੇਵਾਂਗੇ। ਜਦ ਤੱਕ ਆਪਣਾ ਪਾਣੀ ਗਰਮ ਹੋ ਰਿਹਾ ਹੈ, ਉਦੋਂ ਤੱਕ ਆਪਾਂ ਨਿਊਡਲ ਇੱਥੇ ਕੱਢ ਲਾਂਗੇ। ਇੱਥੇ ਮੈਂ ਅੱਧਾ ਕੁ ਪੈਕਟ ਨਿਊਡਲਾਂ ਦਾ ਲਿਆ ਆ, ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਇੱਥੇ ਨਿਊਡਲਸ ਮੈਂ ਤੋੜ ਕੇ ਹਾਫ ਹਾਫ ਕਰ ਲਏ ਨੇ। ਇਸ ਤਰੀਕੇ ਨਾਲ ਆਪਾਂ ਨੂੰ ਬੋਇਲ ਕਰਨ ਦੇ ਵਿੱਚ ਆਸਾਨੀ ਹੋਊਗੀ, ਫਰਾਈ ਪੈਨ ਵਿੱਚ ਹੀ ਪੈ ਜਾਣਗੇ ਤੇ ਉਸ ਤੋਂ ਬਾਅਦ ਆਪਾਂ ਨੂੰ ਜਦੋਂ ਮਿਕਸ ਕਰਾਂਗੇ ਉਦੋਂ ਵੀ ਆਪਾਂ ਨੂੰ ਆਸਾਨੀ ਰਹੇਗੀ। ਲਓ ਜੀ, ਹੁਣ ਆਪਾਂ ਇੱਥੇ ਵੈਜੀਟੇਬਲਸ ਕੱਟ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇੱਥੇ ਹਾਫ ਬੰਦ ਗੋਭੀ ਦਾ ਫੁੱਲ ਲਿਆ ਆ, ਕਿਉਂਕਿ ਜ਼ਿਆਦਾ ਵੈਜੀਟੇਬਲ ਮੈਂ ਇੱਥੇ ਨਹੀਂ ਪਾ ਰਹੀ। ਤੁਸੀਂ ਆਪਣੇ ਹਿਸਾਬ ਨਾਲ ਜੇ ਜ਼ਿਆਦਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਪਾ ਸਕਦੇ ਹੋ। ਇੱਥੇ ਮੈਂ ਅੱਧਾ ਫੁੱਲ ਹੀ ਲਿਆ ਆ। ਤੇ ਇੱਕ ਇੱਥੇ ਮੈਂ ਸ਼ਿਮਲਾ ਮਿਰਚ ਲਈ ਹੈ। ਸ਼ਿਮਲਾ ਮਿਰਚ ਨੂੰ ਆਪਾਂ ਦੇਖੋ ਕੱਟ ਕਰਕੇ ਵਿਚਾਲਿਓਂ ਬੀਜ ਵਗੈਰਾ ਡੰਡਲ ਕੱਢ ਦਿੱਤੇ ਨੇ। ਇਹਨਾਂ ਨੂੰ ਵੀ ਆਪਾਂ ਪਤਲੇ ਪਤਲੇ ਸਲਾਈਸਿਸ ਦੇ ਵਿੱਚ ਕੱਟ ਕੇ ਕਰਾਂਗੇ। ਗੋਭੀ ਵੀ ਆਪਾਂ ਪਤਲੇ ਸਲਾਈਸਿਸ ਦੇ ਵਿੱਚ ਹੀ ਕੱਟ ਕੀਤੀ ਆ। ਲਓ ਜੀ, ਆਪਾਂ ਇੱਥੇ ਸਬਜ਼ੀਆਂ ਨੂੰ ਧੋ ਕੇ ਕੱਟ ਕਰ ਲਿਆ ਆ। ਸ਼ਿਮਲਾ ਮਿਰਚ ਵੀ ਆਪਣੀ ਕੱਟ ਹੋ ਚੁੱਕੀ ਆ। ਇੱਧਰ ਆਪਣਾ ਪਾਣੀ ਵੀ ਗਰਮ ਹੋ ਚੁੱਕਿਆ ਆ। ਹੁਣ ਆਪਾਂ ਇਹਦੇ ਵਿੱਚ ਨਿਊਡਲ ਪਾ ਦਾਂਗੇ। ਆਪਾਂ ਠੰਡੇ ਪਾਣੀ ਦੇ ਵਿੱਚ ਇੱਥੇ ਨਿਊਡਲ ਨਹੀਂ ਪਾਉਣੇ, ਨਹੀਂ ਤਾਂ ਨਿਊਡਲ ਜਿਹੜੇ ਨੇ ਨੀਚੇ ਲੱਗਣ ਲੱਗ ਜਾਂਦੇ ਨੇ। ਪਾਣੀ ਫੁੱਲ ਗਰਮ ਹੋਣ ਤੇ ਹੀ ਆਪਾਂ ਇਹਨੂੰ ਪਾਵਾਂਗੇ। ਹੁਣ ਆਪਾਂ ਇਹਨੂੰ ਬੋਇਲ ਹੋਣ ਤੱਕ ਰੱਖਾਂਗੇ। 2, 3-4 ਮਿੰਟ ਲਈ ਆਪਾਂ ਨੂੰ ਇਹਨੂੰ ਬੋਇਲ ਕਰਨਾ ਪਊਗਾ, ਕਿਉਂਕਿ ਬਹੁਤ ਜਲਦੀ ਇਹ ਬੋਇਲ ਹੋ ਜਾਂਦੇ ਆ। ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬੋਇਲ ਹੋਣ ਨੂੰ। ਜਦ ਤੱਕ ਇਹ ਬੋਇਲ ਹੋ ਰਹੇ ਆ, ਉਦੋਂ ਤੱਕ ਆਪਾਂ ਹੁਣ ਪਿਆਜ਼ ਵੀ ਕੱਟ ਕਰ ਲਾਂਗੇ। ਲਓ ਜੀ, ਆਪਾਂ ਇੱਥੇ ਪਿਆਜ਼ ਵੀ ਪਤਲੇ ਪਤਲੇ ਸਲਾਈਸਿਸ ਦੇ ਵਿੱਚ ਹੀ ਕੱਟ ਕਰਨੇ ਆ, ਜ਼ਿਆਦਾ ਮੋਟੇ ਨਹੀਂ ਕੱਟ ਕਰਨੇ ਆਪਾਂ।
ਤੁਸੀਂ ਇੱਥੇ ਹਰੀ ਮਿਰਚ ਵਗੈਰਾ ਜੋ ਵੀ ਪਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਲਓ ਜੀ, ਆਪਣੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਆਪਾਂ ਕੱਟ ਕੇ ਰੈਡੀ ਕਰ ਲਈਆਂ ਨੇ। ਇੱਥੇ ਆਪਾਂ ਦੋ ਹੀ ਹਰੀਆਂ ਮਿਰਚਾਂ ਲਈਆਂ ਨੇ। ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਨਿਊਡਲਾਂ ਨੂੰ ਚੈੱਕ ਕਰ ਲਾਂਗੇ। 3-4 ਮਿੰਟ ਹੋ ਚੁੱਕੇ ਨੇ ਇਹਨਾਂ ਨੂੰ ਬੋਇਲ ਹੁੰਦਿਆਂ ਨੂੰ। ਹੁਣ ਆਪਾਂ ਇਹਨਾਂ ਨੂੰ ਦੱਬ ਕੇ ਦੇਖ ਲਾਂਗੇ। ਇਹ ਸੌਫਟ ਹੋ ਰਹੇ ਨੇ, ਆਸਾਨੀ ਨਾਲ ਟੁੱਟ ਰਹੇ ਨੇ। ਹੁਣ ਆਪਾਂ ਇਹਨਾਂ ਦਾ ਜਿਹੜਾ ਐਕਸਟਰਾ ਪਾਣੀ ਆ ਸਾਰਾ ਉਹ ਕੱਢ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਠੰਡੇ ਪਾਣੀ ਨਾਲ ਵਾਸ਼ ਕਰਾਂਗੇ। ਆਪਾਂ ਕਿਸੇ ਛਾਣਨੀ ਦੇ ਵਿੱਚ ਇਹਨਾਂ ਨੂੰ ਕੱਢ ਲਾਂਗੇ ਤਾਂ ਕਿ ਜਿਹੜਾ ਐਕਸਟਰਾ ਪਾਣੀ ਆ ਉਹ ਨੀਚੇ ਨਿਕਲ ਜੇ ਸਾਰਾ। ਆਪਾਂ ਦੇਖੋ ਗਲੀਆਂ ਵਾਲੀ ਇੱਥੇ ਛਾਣਨੀ ਲਈ ਆ, ਇਹਦੇ ਨਾਲ ਆਪਾਂ ਇਹਨਾਂ ਨੂੰ ਕੱਢ ਲਾਂਗੇ। ਲਓ ਜੀ, ਆਪਾਂ ਇਹਨਾਂ ਨੂੰ ਸਾਫ਼ ਪਾਣੀ ਨਾਲ, ਠੰਡੇ ਪਾਣੀ ਨਾਲ ਧੋ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਇੱਕ ਚਮਚ ਇਹਦੇ ਉੱਤੇ ਰਿਫਾਈਨਡ ਆਇਲ ਲਗਾ ਕੇ ਇਹਨਾਂ ਨੂੰ ਮਿਕਸ ਕਰ ਦਾਂਗੇ ਤਾਂ ਕਿ ਆਪਸ ਵਿੱਚ ਇਹ ਚਿਪਕਣ ਨਾ। ਇਸ ਤਰੀਕੇ ਨਾਲ ਨਿਊਡਲ ਬਹੁਤ ਹੀ ਵਧੀਆ ਬਣਦੇ ਆ, ਪਰਫੈਕਟ ਨਿਊਡਲ ਬਣਦੇ ਨੇ। ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰੋ। ਇੱਕ ਕੜਛੀ ਆਪਾਂ ਇੱਥੇ ਰਿਫਾਈਨਡ ਦੀ ਲਈ ਆ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹੁਣ ਜੀਰਾ ਐਡ ਕਰਾਂਗੇ। ਬਸ ਜੀਰਾ ਭੁੱਜ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੀਆਂ ਜੋ ਵੀ ਵੈਜੀਟੇਬਲ ਕੱਟ ਕੇ ਰੱਖੀਆਂ ਹੋਈਆਂ ਨੇ ਉਹ ਆਪਾਂ ਐਡ ਕਰ ਦਾਂਗੇ। ਸਬਜ਼ੀਆਂ ਨੂੰ ਆਪਾਂ ਜ਼ਿਆਦਾ ਇੱਥੇ ਨਹੀਂ ਪਕਾਉਣਾ, ਆਪਾਂ ਬਸ 60% ਤੱਕ ਜਾਂ 70% ਤੱਕ ਹੀ ਪਕਾਵਾਂਗੇ। ਜ਼ਿਆਦਾ ਆਪਾਂ ਨੇ ਇਹਨਾਂ ਨੂੰ ਨਹੀਂ ਪਕਾਉਣਾ। ਨਾਲ ਹੀ ਆਪਾਂ ਹਰੀ ਮਿਰਚ ਵੀ ਐਡ ਕਰ ਦਿੱਤੀ ਆ। ਲਓ ਜੀ, ਹੁਣ ਆਪਾਂ ਮੀਡੀਅਮ ਗੈਸ ਤੇ ਹੀ ਇਹਨਾਂ ਨੂੰ ਪਕਾਵਾਂਗੇ। ਵਿੱਚ ਵਿੱਚ ਦੀ ਆਪਾਂ ਕੜਛੀ ਵੀ ਇਹਦੇ ਵਿੱਚ ਚਲਾਉਂਦੇ ਰਵਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਲਓ ਜੀ, ਆਪਣੀ ਸਬਜ਼ੀ ਜਿਹੜੀ ਆ ਉਹ ਥੋੜ੍ਹੀ ਪੱਕ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਸੌਸ ਵਗੈਰਾ ਐਡ ਕਰਾਂਗੇ। ਆਪਾਂ ਜ਼ਿਆਦਾ ਇਹਦੇ ਵਿੱਚ ਕੋਈ ਮਸਾਲੇ ਨਹੀਂ ਪਾਉਣੇ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਸੋਇਆ ਸੌਸ ਲਈ ਆ। ਇਹ ਆਪਾਂ 3-4 ਚਮਚ ਇੱਥੇ ਸੋਇਆ ਸੌਸ ਦੇ ਪਾਵਾਂਗੇ। ਉਸ ਤੋਂ ਬਾਅਦ ਆਪਾਂ ਨੇ ਇੱਥੇ ਪਾਵਾਂਗੇ ਚਿੱਲੀ ਸੌਸ। ਚਿੱਲੀ ਸੌਸ ਤੇ ਵੀ ਆਪਾਂ ਇੱਥੇ 2 ਚਮਚ ਪਾ ਸਕਦੇ ਹਾਂ। ਮੈਂ ਤਾਂ 1 ਚਮਚ ਹੀ ਪਾਇਆ ਸੀਗਾ ਕਿਉਂਕਿ ਬੱਚਿਆਂ ਨੂੰ ਜ਼ਿਆਦਾ ਤਿੱਖਾ ਨਹੀਂ ਪਸੰਦ, ਇਸ ਕਰਕੇ ਮੈਂ ਘੱਟ ਹੀ ਪਾਈ ਸੀ, ਪਰ 2 ਚਮਚ ਆਰਾਮਦਾਰੀ ਨਾਲ ਇੱਥੇ ਪੈ ਜਾਣਗੇ। ਉਸ ਤੋਂ ਬਾਅਦ ਆਪਾਂ ਟੋਮੈਟੋ ਸੌਸ ਪਾਵਾਂਗੇ। 4-5 ਚਮਚ ਹੀ ਆਪਾਂ ਟੋਮੈਟੋ ਸੌਸ ਦੇ ਪਾ ਦਾਂਗੇ। ਟੋਮੈਟੋ ਸੌਸ ਤਾਂ ਆਪਾਂ ਬਾਅਦ ਵਿੱਚ ਵੀ ਐਡ ਕਰ ਸਕਦੇ ਹਾਂ ਜੇ ਘੱਟ ਰਹਿ ਜੇ ਤਾਂ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਵਿਨੇਗਰ ਵੀ ਐਡ ਕਰਾਂਗੇ ਇੱਥੇ। ਜੇ ਤੁਹਾਡੇ ਕੋਲ ਨਿੰਬੂ ਆ ਤਾਂ ਤੁਸੀਂ ਨਿੰਬੂ ਵੀ ਐਡ ਕਰ ਸਕਦੇ ਹੋ। ਇੱਥੇ ਮੇਰੇ ਕੋਲ ਵਾਈਟ ਵਿਨੇਗਰ ਸੀਗਾ, ਇਸ ਕਰਕੇ ਮੈਂ ਵਾਈਟ ਵਿਨੇਗਰ ਪਾ ਰਹੀ ਹਾਂ। 3-4 ਚਮਚ ਹੀ ਆਪਾਂ ਨੇ ਸਿਰਕੇ ਦੇ ਪਾਏ ਨੇ ਇੱਥੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਨਿਊਡਲ ਐਡ ਕਰਾਂਗੇ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇੱਥੇ ਇਹਦੇ ਵਿੱਚ ਨਮਕ ਐਡ ਕਰਨਾ ਆ, ਕਿਉਂਕਿ ਆਪਾਂ ਪਹਿਲਾਂ ਨਮਕ ਐਡ ਕੀਤਾ ਸੀਗਾ, ਉਹ ਆਪਾਂ ਨੇ ਪਾਣੀ ਜਿਹੜਾ ਸਾਰਾ ਕੱਢ ਦਿੱਤਾ ਸੀਗਾ, ਪਰ ਫਿਰ ਵੀ ਥੋੜਾ ਨਮਕ ਦਾ ਅਸਰ ਹੋਊਗਾ ਇਹਦੇ ਵਿੱਚ, ਇਸ ਕਰਕੇ ਆਪਾਂ ਇੱਥੇ ਘੱਟ ਹੀ ਨਮਕ ਪਾਵਾਂਗੇ। ਇੱਥੇ ਮੈਂ ਅੱਧਾ ਕੁ ਚਮਚ ਹੀ ਨਮਕ ਦਾ ਲਿਆ ਆ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਥੋੜੀ ਜਿਹੀ ਆਪਾਂ ਇੱਥੇ ਕਾਲੀ ਮਿਰਚ ਪਾਵਾਂਗੇ। ਹੋਰ ਆਪਾਂ ਜ਼ਿਆਦਾ ਇਹਦੇ ਵਿੱਚ ਕੋਈ ਮਸਾਲੇ ਨਹੀਂ ਐਡ ਕਰਨੇ। ਥੋੜੀ ਜਿਹੀ ਆਪਾਂ ਨੇ ਇੱਥੇ ਕਾਲੀ ਮਿਰਚ ਲਈ ਆ, ਤੁਸੀਂ ਇੱਥੇ ਮੈਗੀ ਮਸਾਲਾ ਵੀ ਐਡ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਜੇ ਤੁਹਾਨੂੰ ਟਮਾਟੋ ਸੌਸ ਘੱਟ ਲੱਗ ਰਹੀ ਹੈ ਤਾਂ ਤੁਸੀਂ ਹੋਰ ਵੀ ਪਾ ਸਕਦੇ ਹੋ ਇੱਥੇ। ਮੈਂ ਇੱਥੇ ਟਮਾਟੋ ਸੌਸ ਬਾਅਦ ਵਿੱਚ ਐਡ ਕੀਤੀ ਆ, ਇਸ ਕਰਕੇ ਤੁਸੀਂ ਇਹਦੇ ਵਿੱਚ ਵੀ ਐਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਬਾਅਦ ਵਿੱਚ ਵੀ ਮਿਕਸ ਕਰ ਸਕਦੇ ਹੋ। ਲਓ ਜੀ, ਆਪਣੇ ਨਿਊਡਲ ਬਣ ਕੇ ਤਿਆਰ ਹੋ ਚੁੱਕੇ ਨੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਆਪਣੇ ਨਿਊਡਲ ਬਣ ਕੇ ਤਿਆਰ ਨੇ। ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ thank you.